ਰੰਗ ਕਰਨ ਦੇ ਬਾਹਰਲੀ ਸਾਈਡ ਤੇ, ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ।
ਹਾਂ। ਹਾਂ।
ਉਹ
ਦੋ ਨੌਜਵਾਨ ਸੀਗੇ, ਪੇਂਟ ਕਰਦੇ ਸੀਗੇ ਤੇ ਪੁਰਾਣਾ ਈਡੀ ਦਾ ਦਫ਼ਤਰ ਹੈਗਾ ਆ, ਥੱਲੇ ਪੀਐਨਬੀ ਬੈਂਕ ਆ, ਉੱਪਰ ਪੇਂਟ ਕਰਦੇ ਕਿਤੇ ਥੱਲੇ ਡਿੱਗ ਪਏ ਆ, ਉਹਨਾਂ ਦੇ ਸਿਰ 'ਚ ਹੋਰ ਸੱਟਾਂ ਲੱਗਣ ਕਰਕੇ ਡੈਥ ਹੋ ਗਈ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਗੱਲ ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ, ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ।
ਹਾਂ। ਹਾਂ।
ਉਹ
ਹਾਂ, ਉਹ ਵੀ ਨਾਲ ਡਿੱਗ ਪਿਆ।
ਉਹ ਵੀ ਨਾਲ
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਪੰਜਾਬੀ ਮੁੰਡੇ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਹਾਂ, ਇੱਕ ਹੋਣਾ ਪੰਤਾਲੀ ਕੁ ਸਾਲ ਦਾ।
ਹਾਂ,
ਕੋਈ ਬੈਲਟਾਂ ਬੁਲਟਾਂ ਲੱਗੀਆਂ ਹੈਗਾ ਜੀ ਕੋਈ?
ਬੈਲਟਾਂ ਲਿਆ ਕੇ ਦਿੱਤੀਆਂ, ਉਹਨਾਂ ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ, ਸਾਈਕਲ ਲਿਆਂਦਾ
ਅੱਛਾ,
ਤੇ ਹੁਣ ਅ, ਕਿ- ਕਿੱਥੇ ਹੈ, ਕਿੱਥੇ ਦੋਨੋਂ?
ਸਿਵਲ ਹਾਊਸ ਤੋਂ।
ਪਤਾ ਲੱਗਿਆ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ।
ਹਾਂ, ਉਹਨੂੰ ਦੱਸਿਆ ਉਹਨੇ ਕੁਛ?
ਉਹ ਵੀ ਰੰਗ ਰੰਗ ਕਰਨ ਦੇ
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ? ਨਹੀਂ ਨਹੀਂ, ਅ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
ਫਾਈਨੈਂਸ ਕੰਪਨੀ
ਫਾਈਨੈਂਸ ਕੰਪਨੀ ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੁਣੇ ਅਜੇ ਰੋਟੀ ਖਾਣ ਗਏ ਇਹ।
ਹੂੰ
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਹੂੰ ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ police ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ ਪੰਜ ਕੁ ਵਜੇ ਦੇ ਉਹ ਹੋਇਆ।
ਪੰਜ ਕੁ ਵਜੇ। ਠੀਕ ਹੈ, ਦੋਵੇਂ ਆਪਣੇ ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ ਚਾਲੀ ਪੰਤਾਲੀ ਦੇ ਵਿੱਚ।
ਇੱਕ ਤੇ ਪੱਚੀ ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ ਚਾਲੀ ਪੰਤਾਲੀ।
ਅੱਛਾ, ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਸਾਨੂੰ ਅੱਧਾ ਕੁ ਘੰਟਾ ਪਹਿਲਾਂ ਇਤਲਾਹ ਮਿਲੀ ਸੀਗੀ ਤੇ ਦੋ ਨੌਜਵਾਨ ਸੀਗੇ, ਪੇਂਟ ਕਰਦੇ ਸੀਗੇ ਤੇ ਪੁਰਾਣਾ ਈਡੀ ਦਾ ਦਫ਼ਤਰ ਹੈਗਾ ਆ, ਥੱਲੇ ਪੀਐਨਬੀ ਬੈਂਕ ਆ, ਉੱਪਰ ਪੇਂਟ ਕਰਦੇ ਕਿਤੇ ਥੱਲੇ ਡਿੱਗ ਪਏ ਆ, ਉਹਨਾਂ ਦੇ ਸਿਰ 'ਚ ਹੋਰ ਸੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਨਾਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਬਰੋਡ ਡੈੱਡ ਦੱਸਿਆ ਤੇ ਸਿਵਲ ਹਸਪੀਟਲ ਡੈੱਡ ਬੋਡੀਆਂ ਪਹੁੰਚਾਤੀਆਂ।
ਸਰ, ਕਿੰਨੇ ਬੰਦਿਆਂ ਦੀ ਡੈਥ ਹੋਈ ਹੈ?
ਕੁਛ ਕਾਰਨ ਪਤਾ ਲੱਗਾ ਸਰ ਕਿੱਦਾਂ ਹੋਇਆ?
ਇਹਦਾ ਕਾਰਨ ਹਜੇ ਵੈਰੀਫਾਈ ਕਰਕੇ ਵੀ ਹਾਂ ਵੀ ਕਿਸ ਤਰ੍ਹਾਂ ਹੋਇਆ, ਕਿਉਂ ਹੋ- ਹੋਇਆ, ਇਹ ਸਾਰਾ ਉਹਨਾਂ ਦੇ ਬਿਲਡਿੰਗ ਦੇ ਮਾਲਕ ਤੇ ਠੇਕੇਦਾਰ ਨੂੰ ਤੇ ਇਹਨਾਂ ਨੂੰ ਪਤਾ ਕਰਕੇ ਜੋ ਵੀ ਗੱਲ ਸਾਹਮਣੇ ਆਊਗੀ ਉਹਦੇ ਅਨੁਸਾਰ ਕਾਰਵਾਈ।
ਸਰ, ਕਿੰਨੇ ਬੰਦਿਆਂ ਦੀ ਡੈਥ ਹੋਈ ਹੈ?
ਦੋ ਬੰਦਿਆਂ ਦੀ ਜੀ।
ਕੋਈ ਉਹਦੇ ਬੰਦੇ
ਦੋ ਬੰਦਿਆਂ ਦਾ ਨਾਮ ਕੀ ਉਹਨਾਂ ਦੇ?
ਨਹੀਂ, ਹਜੇ ਉਹਨਾਂ ਦਾ ਨਾਂ ਨਹੀਂ ਪਤਾ ਲੱਗਾ।
ਬੰਦੇ ਪੰਜਾਬੀ ਨੇ ਕਿ ਪ੍ਰਵਾਸੀ ਨੇ ਤੇ ਉਮਰ ਕਿੰਨੀ ਕੁ ਪਤਾ
ਸਾਰਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਕਿਉਂਕਿ ਉਹ ਦੂਸਰਾ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾ ਰਿਹਾ। ਉਹਨਾਂ ਦੇ ਠੇਕੇਦਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੰਬਰ ਮਿਲ ਗਿਆ।
ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਗਏ ਸੀ
ਉਹ
ਜਿਵੇਂ ਕਿਉਂਕਿ
ਬੰਦੇ ਛੇਵੀਂ ਮੰਜ਼ਿਲ ਤੇ
ਸਾਰਾ
ਐਡੀ ਉੱਚੀ ਤੋਂ
ਕੰਮ ਚੱਲ ਰਿਹਾ ਸੀਗਾ, ਕਿੰਨੀ ਹਾਈਟ ਤੇ ਚੱਲ ਰਿਹਾ ਸੀ ਕੰਮ?
ਕੁਛ ਹੈ ਲੱਗਿਆ ਹਾਲੇ ਤਾਂ ਇਨਫੋਰਮੇਸ਼ਨ ਮਿਲੀ ਕਿ ਆਪਣੇ ਸਿਕਿਉਰਿਟੀ ਮੈਜ਼ਰ ਪੂਰੇ ਲਏ ਸੀ, ਕਿਉਂਕਿ ਇੰਨੀ ਉੱਚੀ ਹਾਈਟ ਤੇ ਆਪਣੇ ਕੰਮ ਕਰ।
ਇਸ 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 ਚੀਜ਼ ਬਾਰੇ ਸਾਰੀ ਸਾਰੇ ਐਨਾਲਿਸਿਸ ਕੀਤਾ ਜਾ ਰਿਹਾ ਹੈ,
ਤੇ ਕੰਮ ਠੇਕੇ ਤੇ ਚੱਲ ਰਿਹਾ ਸੀ ਜਾਂ ਬੈਂਕ ਵੱਲੋਂ ਇੰਡੀਵਿਜੂਅਲ ਤੌਰ ਤੇ ਲਿਆਂਦਾ ਗਿਆ ਸੀ?
ਸਾਰੇ ਇਹਦੇ ਬਾਰੇ ਸਾਰਾ ਵੈਰੀਫਾਈ ਹਜੇ ਕੀਤਾ ਜਾ ਰਿਹਾ। ਠੀਕ ਹੈ।
ਰੰਗ ਕਰਨ ਦੇ ਬਾਹਰਲੀ ਸਾਈਡ ਤੇ, ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ।
ਹਾਂ ਹਾਂ
ਉਹ ਵੀ
ਦੋ ਨੌਜਵਾਨ ਸੀਗੇ, ਪੇਂਟ ਕਰਦੇ ਸੀਗੇ ਤੇ ਪੁਰਾਣਾ ਈਡੀ ਦਾ ਦਫ਼ਤਰ ਹੈਗਾ ਆ, ਥੱਲੇ ਪੀਐਨਬੀ ਬੈਂਕ ਆ, ਉੱਪਰ ਪੇਂਟ ਕਰਦੇ ਕਿਤੇ ਥੱਲੇ ਡਿੱਗ ਪਏ ਆ, ਉਹਨਾਂ ਦੇ ਸਿਰ 'ਚ ਹੋਰ ਸੱਟਾਂ ਲੱਗਣ ਕਰਕੇ ਡੈਥ ਹੋ ਗਈ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਗੱਲ ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰ- ਰ- ਰੰਗ ਕਰਨ ਡਏ ਸੀ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ ਵੀ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ।
ਉਹ ਵੀ ਨਾਲ।
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਪੰਜਾਬੀ ਮੁੰਡੇ ਹਾਂ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ ਪੰਤਾਲੀ ਕੁ ਸਾਲ ਦਾ।
ਹਾਂ,
ਕੋਈ ਬੈਲਟਾਂ ਬੁਲਟਾਂ ਲੱਗੀਆਂ ਹੈਗਾ ਜੀ ਕੋਈ?
ਬੈਲਟਾਂ ਲਿਆ ਕੇ ਦਿੱਤੀਆਂ, ਉਹਨਾਂ ਲਾਈਆਂ ਨਹੀਂ।
ਲਾਈਆਂ ਨਹੀਂ ਬੈਠ।
ਹਾਂ।
ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ, ਸਾਈਕਲ ਲਿਆਂਦਾ
ਅੱਛਾ,
ਤੇ ਹੁਣ ਅ, ਕਿ- ਕਿੱਥੇ ਹੈ, ਕਿੱਥੇ ਦੋਨੋਂ?
ਸਿਵਲ ਹਾਊਸ ਤੋਂ।
ਪਤਾ ਲੱਗਿਆ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ ਉਹ ਵੀ।
ਹਾਂ, ਉਹਨੂੰ ਦੱਸਿਆ ਉਹਨੇ ਕੁਛ?
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਰੰਗ ਕਰਨ ਦੇ
ਨਹੀਂ ਨਹੀਂ, ਅ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
ਫਾਈਨੈਂਸ ਕੰਪਨੀ ਹੈ।
ਫਾਈਨੈਂਸ ਕੰਪਨੀ ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੋਣੇ ਅਜੇ ਰੋਟੀ ਖਾਣ ਗਏ ਇਹ।
ਹੂੰ
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਹੂੰ ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ ਪੰਜ ਕੁ ਵਜੇ ਦੇ ਉਹ ਹੋਇਆ।
ਪੰਜ ਕੁ ਵਜੇ। ਠੀਕ ਹੈ। ਦੋਵੇਂ ਆਪਣੇ ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ ਚਾਲੀ ਪੰਤਾਲੀ ਦੇ ਵਿੱਚ।
ਇੱਕ ਤੇ ਪੱਚੀ ਕੁ ਸਾਲ ਦਾ ਇਹ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ ਚਾਲੀ ਪੰਤਾਲੀ।
ਅੱਛਾ, ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਸਾਨੂੰ ਅੱਧਾ ਕੁ ਘੰਟਾ ਪਹਿਲਾਂ ਇਤਲਾਹ ਮਿਲੀ ਸੀਗੀ ਤੇ ਦੋ ਨੌਜਵਾਨ ਸੀਗੇ, ਪੇਂਟ ਕਰਦੇ ਸੀਗੇ ਤੇ ਪੁਰਾਣਾ ਈਡੀ ਦਾ ਦਫ਼ਤਰ ਹੈਗਾ ਆ, ਥੱਲੇ ਪੀਐਨਬੀ ਬੈਂਕ ਆ, ਉੱਪਰ ਪੇਂਟ ਕਰਦੇ ਕਿਤੇ ਥੱਲੇ ਡਿੱਗ ਪਏ ਆ, ਉਹਨਾਂ ਦੇ ਸਿਰ 'ਚ ਹੋਰ ਸੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਨਾਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਬਰੋਡ ਡੈੱਡ ਦੱਸਿਆ ਤੇ ਸਿਵਲ ਹਸਪੀਟਲ ਡੈੱਡ ਬੋਡੀਆਂ ਪਹੁੰਚਾਤੀਆਂ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ?
ਕੁਛ ਕਾਰਨ ਪਤਾ ਲੱਗਾ ਸਰ ਕਿੱਦਾਂ ਹੋਇਆ?
ਇਹਦਾ ਕਾਰਨ ਹਜੇ ਵੈਰੀਫਾਈ ਕਰਕੇ ਵੀ ਹਾਂ ਵੀ ਕਿਸ ਤਰ੍ਹਾਂ ਹੋਇਆ, ਕਿਉਂ ਹੋ- ਹੋਇਆ, ਇਹ ਸਾਰਾ ਉਹਨਾਂ ਦੇ ਬਿਲਡਿੰਗ ਦੇ ਮਾਲਕ ਤੇ ਠੇਕੇਦਾਰ ਨੂੰ ਤੇ ਇਹਨਾਂ ਨੂੰ ਪਤਾ ਕਰਕੇ ਜੋ ਵੀ ਗੱਲ ਸਾਹਮਣੇ ਆਊਗੀ ਉਹਦੇ ਅਨੁਸਾਰ ਕਾਰਵਾਈ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ?
ਦੋ ਬੰਦਿਆਂ ਦੀ ਜੀ।
ਕੋਈ ਉਹਦੇ ਬੰਦੇ
ਦੋ ਬੰਦੇ ਦਾ ਨਾਮ ਕੀ ਉਹਨਾਂ ਦੇ?
ਨਹੀਂ, ਹਜੇ ਉਹਨਾਂ ਦਾ ਨਾਂ ਨਹੀਂ ਪਤਾ ਲੱਗਾ।
ਬੰਦੇ ਪੰਜਾਬੀ ਨੇ ਕਿ ਪ੍ਰਵਾਸੀ ਨੇ ਤੇ ਉਮਰ ਕਿੰਨੀ ਕੁ ਦੱਸ
ਸਾਰਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਕਿਉਂਕਿ ਉਹ ਦੂਸਰਾ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾ ਰਿਹਾ। ਉਹਨਾਂ ਦੇ ਠੇਕੇਦਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੰਬਰ ਮਿਲ ਗਿਆ।
ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਗਏ ਸੀ ਕੰਮ ਤੇ?
ਜਿਵੇਂ ਕਿਉਂਕਿ
ਛੇਵੀਂ ਮੰਜ਼ਿਲ ਤੇ
ਉਹ ਸਾਰਾ
ਐਡੀ ਉੱਚੀ ਤੋਂ
ਕੰਮ ਚੱਲ ਰਿਹਾ ਸੀਗਾ, ਕਿੰਨੀ ਹਾਈਟ ਤੇ ਚੱਲ ਰਿਹਾ ਸੀ ਕੰਮ?
ਕੁਛ ਹੈ ਲੱਗਿਆ ਹਾਲੇ ਤਾਂ ਇਨਫੋਰਮੇਸ਼ਨ ਮਿਲੀ ਕਿ ਆਪਣੇ ਸਿਕਿਉਰਿਟੀ ਮੈਜ਼ਰ ਪੂਰੇ ਲਏ ਸੀ, ਕਿਉਂਕਿ ਇੰਨੀ ਉੱਚੀ ਹਾਈਟ ਤੇ ਆਪਣੇ ਕੰਮ ਕਰ।
ਇਸ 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 ਚੀਜ਼ ਬਾਰੇ ਸਾਰੀ ਸਾਰੇ ਐਨਾਲਿਸਿਸ ਕੀਤਾ ਜਾ ਰਿਹਾ ਹੈ।
ਤੇ ਕੰਮ ਠੇਕੇ ਤੇ ਚੱਲ ਰਿਹਾ ਸੀ ਜਾਂ ਬੈਂਕ ਵੱਲੋਂ ਇੰਡੀਵਿਜੂਅਲ ਤੌਰ ਤੇ ਲਿਆਂਦਾ ਗਿਆ ਸੀ?
ਸਾਰੇ ਇਹਦੇ ਬਾਰੇ ਸਾਰਾ ਵੈਰੀਫਾਈ ਹਜੇ ਕੀਤਾ ਜਾ ਰਿਹਾ। ਠੀਕ ਹੈ।